ਆ ਲੈ ਫਤਿਹਗੜ੍ਹ ਝੰਡਾ ਪੱਕਾ ਫਤਿਹਗੜ੍ਹ ਲਿਖ ਬੋਲ। ਜਿਹੜੀ ਲਾਈਨ ਤੇ ਫਿਰ ਲਾਈਨ 'ਚ ਤੁਰਿਆ ਕੀ ਲੱਗਿਆ? ਅਸੀਂ ਸਾਰੇ ਕਿੱਥੇ ਲੰਘਾਵਾਂਗੇ? ਅਗਲੇ ਜੇਸੀਬੀ ਮਗਰ ਵਾਲੇ ਲਾਵਾਂਗੇ ਆ ਕਰੋ ਆ ਵਿਚਾਰੇ।
ਸੋ ਦੋਸਤੋ, ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਕਿਸਾਨਾਂ ਵੱਲੋਂ ਜੋ ਕਾਲ ਦਿੱਤੀ ਗਈ ਹੈ ਦਿੱਲੀ ਨੂੰ ਕੂਚ ਦੀ, ਉਸ ਦੇ ਤਹਿਤ ਸ਼ੰਭੂ ਬਾਰਡਰ ਨੂੰ ਜਾ ਰਹੇ ਰਸਤੇ ਤੇ ਇਸ ਮੌਕੇ ਵੱਡੀਆਂ ਕਤਾਰਾਂ ਨੇ ਟਰਾਲੀ ਦੀਆਂ, ਟਰੈਕਟਰਾਂ ਦੀਆਂ, ਗੱਡੀਆਂ ਦੀਆਂ ਅਤੇ ਇਸ ਮੌਕੇ ਰਾਜਪੁਰਾ ਦੇ ਨਜ਼ਦੀਕ ਆ ਤੇ ਰਸਤੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੰਗਰ ਵੀ ਲਗਾਏ ਗਏ ਨੇ। ਹਰ ਤਰ੍ਹਾਂ ਦਾ ਪ੍ਰਬੰਧ ਆ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਹਰ ਤਰ੍ਹਾਂ ਦੀ ਤਿਆਰੀ ਵੱਲੋਂ ਉਹ ਪੂਰੀ ਤਰ੍ਹਾਂ ਲੈਸ ਨੇ। ਸੋ ਕੈਮਰਾਮੈਨ ਕਹੂੰਗਾ ਉੱਚਾ ਕਰਕੇ ਕੈਮਰਾ ਦਿਖਾ ਦਿਓ ਪੂਰੀ ਐਨ ਟਰਾਈਪੋਡ ਪੂਰਾ ਖੋਲ ਕੇ ਪੂਰਾ ਕੈਮਰਾ ਕਰਕੇ ਉੱਚਾ ਸਾਰੀ ਫੁਟੇਜ ਦਿਖਾਓ, ਕਿਸ ਤਰ੍ਹਾਂ ਦੀਆਂ ਤਿਆਰੀਆਂ। ਜੋ ਵੀਰ ਘਰੇ ਬੈਠੇ ਆ ਦਰਸ਼ਕ, ਉਹਨਾਂ ਤੱਕ ਹਰ ਇੱਕ ਅਪਡੇਟ ਲੈ ਕੇ ਆ ਰਹੇ ਹਾਂ। ਲਗਾਤਾਰ ਬਣੇ ਰਹਿਣਾ Unlimited Gyan ਦੇ ਨਾਲ, ਹਰ ਇੱਕ ਖਾਸ ਵੀਡੀਓ, ਖਾਸ ਖਬਰ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਦੀ ਰਹੇਗੀ। ਸੋ ਦੇਖ ਰਹੇ ਹੋ ਬਜ਼ੁਰਗਾਂ ਦੇ ਵਿੱਚ ਵੀ ਪੂਰਾ ਜੋਸ਼ ਹੈ, ਬਜ਼ੁਰਗ ਵੀ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਨੇ। ਬਜ਼ੁਰਗਾਂ ਵੱਲੋਂ ਵੀ ਪੂਰੀ ਤਿਆਰੀ ਕੀਤੀ ਗਈ ਹੈ। ਪੰਜਾਬ ਪੁਲਿਸ ਵੱਲੋਂ ਰਸਤੇ ਦੇ ਵਿੱਚ ਰੂਟ ਡਿਵਰਟ ਕੀਤੇ ਗਏ ਨੇ। ਨੌਜਵਾਨ ਦੇਖ ਸਕਦੇ ਹੋ ਮੋਟਰਸਾਈਕਲਾਂ ਤੇ ਜਾ ਰਹੇ ਨੇ। ਜੋ ਨੌਜਵਾਨੀ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਮਾਤਾਵਾਂ ਦੇ ਵਿੱਚ, ਭੈਣਾਂ ਦੇ ਵਿੱਚ ਪੂਰੀ ਤਰ੍ਹਾਂ ਜੋਸ਼ ਹੈ ਇੱਕ ਵਾਰ ਫਿਰ ਤੋਂ, ਕਿਉਂਕਿ ਜੋ ਪਿਛਲੀ ਵਾਰ ਕਿਸਾਨੀ ਸੰਘਰਸ਼ ਹੋਇਆ ਸੀ, ਕਿਸਾਨੀ ਮੋਰਚਾ ਲੱਗਿਆ ਸੀ, ਉਸ ਦੇ ਵਿੱਚ ਜੋ ਵਾਅਦੇ ਕੀਤੇ ਗਏ ਸਨ ਉਹ ਹਾਲੇ ਤੱਕ ਪੂਰੇ ਨਹੀਂ ਕੀਤੇ ਗਏ, ਜਿਸ ਦੇ ਕਰਕੇ ਕਿ ਕਿਸਾਨਾਂ ਵੱਲੋਂ ਇੱਕ ਵਾਰ ਫਿਰ ਤੋਂ ਕਾਲ ਦਿੱਤੀ ਗਈ ਹੈ ਦਿੱਲੀ ਕੂਚ ਦੀ।
ਹਾਲਾਂਕਿ ਪ੍ਰਸ਼ਾਸਨ ਵੱਲੋਂ ਵੀ ਵੱਡੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਕਿਸਾਨਾਂ ਨੂੰ ਰੋਕਣ ਦੇ ਲਈ, ਪਰ ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਪਿਛਲੀ ਵਾਰ ਵੀ ਉਹਨਾਂ ਨੇ ਬਾਰਡਰ ਤੋੜਤੇ ਸੀ, ਬੈਰੀਕੇਡ ਤੋੜਤੇ ਸੀ। ਪਿਛਲੀ ਵਾਰ ਤਾਂ ਕੋਈ ਤਿਆਰੀ ਵੀ ਨਹੀਂ ਸੀ, ਇਸ ਵਾਰ ਤਾਂ ਕਿਸਾਨ ਪੂਰੀ ਤਿਆਰੀ ਦੇ ਵਿੱਚ ਨੇ। ਸੋ ਦੇਖਣਾ ਹੋਵੇਗਾ ਜਦੋਂ ਬਾਰਡਰ ਟੁੱਟਦਾ ਹੈ, ਬੈਰੀਕੇਡ ਤੋੜੇ ਜਾਂਦੇ ਨੇ, ਹਰ ਇੱਕ ਅਪਡੇਟ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਸੋ ਤੁਸੀਂ ਲਗਾਤਾਰ ਬਣੇ ਰਹਿਣਾ Unlimited Gyan ਦੇ ਨਾਲ, ਦੇਖਦੇ ਰਹੋ ਇਸ ਮੌਕੇ ਖਾਸ ਖਬਰ। ਕਾਫੀ ਵਧੀਆ ਪ੍ਰਬੰਧ ਕੀਤੇ ਗਏ ਨੇ, ਚੰਗੀ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਕਿਸੇ ਨੂੰ ਕੋਈ ਵੀ ਉਹ ਨਾ ਆ ਸਕੇ, ਪਰੇਸ਼ਾਨੀ ਨਾ ਆਵੇ। ਦੇਖ ਸਕਦੇ ਹੋ ਨੌਜਵਾਨੀ ਪੂਰੀ ਤਰ੍ਹਾਂ ਜੋਸ਼ ਦੇ ਵਿੱਚ ਹੈ।
ਮਾੜੀ ਜਿਹੀ ਪਰਾਂ ਨੂੰ ਵੱਟੋ।
ਸੋ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਹੈ, ਫਿਰ ਚਾਹੇ ਲੰਗਰਾਂ ਦਾ ਪ੍ਰਬੰਧ ਹੋਵੇ, ਰਹਿਣ ਦਾ ਪ੍ਰਬੰਧ ਹੋਵੇ, ਵੀ ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਸੋ ਤੁਸੀਂ ਦੇਖ ਰਹੇ ਹੋ ਤੇ ਸਿੱਧੀਆਂ ਤਸਵੀਰਾਂ, ਕਿਸਾਨੀ ਸੰਘਰਸ਼ ਜੋ ਦੂਜੀ ਵਾਰ ਕੀਤਾ ਜਾ ਰਿਹਾ ਹੈ, ਦਿੱਲੀ ਨੂੰ ਜਾ ਰਹੇ ਕਾਫਲੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਮੌਕੇ ਇਹ ਕਾਫਲਾ, ਕਿਸਾਨਾਂ ਦਾ ਕਾਫਲਾ ਰਾਜਪੁਰਾ ਲੰਘ ਚੁੱਕਿਆ ਹੈ ਤੇ ਤਕਰੀਬਨ 25 ਕੁ ਕਿਲੋਮੀਟਰ ਇੱਥੋਂ ਅੰਬਾਲਾ ਰਹਿੰਦਾ ਹੈ, ਪਰ ਉਸ ਤੋਂ ਪਹਿਲਾਂ ਕੀ ਰੋਕਾਂ ਲਗਾਈਆਂ ਜਾਂਦੀਆਂ ਨੇ ਹਰਿਆਣਾ ਪ੍ਰਸ਼ਾਸਨ ਵੱਲੋਂ, ਕਿਉਂਕਿ ਜਿਵੇਂ ਤੁਹਾਨੂੰ ਵੀ ਪਤਾ ਹੀ ਹੈ ਕਿ ਹਰਿਆਣੇ ਦੇ ਵਿੱਚ BJP ਦੀ ਸਰਕਾਰ ਹੈ ਤੇ ਉਹਨਾਂ ਵੱਲੋਂ ਪੂਰਾ ਜ਼ੋਰ ਲਗਾਇਆ ਜਾਵੇਗਾ ਕਿਸਾਨਾਂ ਨੂੰ ਰੋਕਣ ਦੇ ਲਈ, ਪਰ ਕਿਸਾਨ ਰੁਕਦੇ ਨੇ ਜਾਂ ਫਿਰ ਬੈਰੀਕੇਡ ਤੋੜ ਦਿੱਤੇ ਜਾਂਦੇ ਨੇ, ਦੇਖਣਾ ਹੋਵੇਗਾ। ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ ਤੇ ਕਮੈਂਟਾਂ ਦੇ ਵਿੱਚ ਕਿਸਾਨ ਏਕਤਾ ਜਿੰਦਾਬਾਦ ਜ਼ਰੂਰ ਕਮੈਂਟ ਕਰਨਾ।
ਪਾਰਲੀਮੈਂਟ ਮੈਂਬਰ ਮੁਹੰਮਦ ਸੰਦੀਕ ਵੱਲੋਂ ਇਹ ਜੋ ਵਾਟਰ ਦਾ ਪ੍ਰਬੰਧ ਕੀਤਾ ਗਿਆ, ਪਾਣੀ ਦਾ ਪ੍ਰਬੰਧ ਹੈ, ਉਹਨਾਂ ਵੱਲੋਂ ਜੋ ਟੈਂਕਰ ਹੈ ਭੇਜਿਆ ਗਿਆ ਹੈ। ਸੋ ਹਰ ਇੱਕ ਮਤਲਬ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਾ ਰਿਹਾ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸਾਨੀ ਦੇ ਲਈ, ਕਿਉਂਕਿ ਨੋ ਫਾਰਮਰ ਨੋ ਫੂਡ ਹਰ ਕੋਈ ਜਾਣਦਾ ਹੀ ਹੈ। ਇਸ ਲਈ ਹਰ ਕੋਈ ਆਪਣੇ ਹਿਸਾਬ ਦੇ ਨਾਲ ਯੋਗਦਾਨ ਪਾ ਰਿਹਾ ਹੈ। ਦੇਖ ਸਕਦੇ ਹੋ ਹਰ ਕੋਈ ਆਪਣਾ ਟਰੈਕਟਰ, ਜਿਹਨੂੰ ਕਿ ਕਿਸਾਨਾਂ ਦਾ ਜਹਾਜ਼ ਵੀ ਕਿਹਾ ਜਾਂਦਾ ਹੈ, ਪੂਰੀ ਤਿਆਰੀ ਦੇ ਨਾਲ ਆ ਰਿਹਾ ਹੈ ਇਸ ਸੰਘਰਸ਼ ਦੇ ਵਿੱਚ। ਅੱਗੇ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਤੁਹਾਡੀ ਗੱਲਬਾਤ ਕਰਾਵਾਂਗੇ। ਮੀਡੀਆ ਖਬਰਾਂ ਅਨੁਸਾਰ ਜੋ CID ਨੇ ਅਪਡੇਟ ਦਿੱਤਾ ਹੈ ਕਿ ਕਿਸਾਨਾਂ ਦੀਆਂ ਇਸ ਵਾਰ ਪੂਰੀਆਂ ਤਿਆਰੀਆਂ ਨੇ, ਮੋਦੀ ਦੇ ਘਰ ਤੱਕ, ਅਮਿਤ ਸ਼ਾਹ ਦੇ ਘਰ ਤੱਕ ਪਹੁੰਚਣ ਦੀਆਂ ਤਿਆਰੀਆਂ ਨੇ ਕਿਸਾਨਾਂ ਵੱਲੋਂ, ਇਹ CID ਵੱਲੋਂ ਕਿਹਾ ਗਿਆ। ਤੁਹਾਡਾ ਕੀ ਕਹਿਣਾ ਇਸ ਬਾਰੇ, ਉਹ ਤੁਸੀਂ ਕਮੈਂਟ ਕਰਿਓ ਜ਼ਰੂਰ। ਦੇਖ ਸਕਦੇ ਹੋ ਨਿਹੰਗ ਸਿੰਘ ਵੀ, ਹਰ ਕੋਈ ਇਸ ਮੌਕੇ ਆਪਣੇ ਯੋਗਦਾਨ ਪਾਉਣਾ ਚਾਹੁੰਦਾ ਹੈ, ਕਿਉਂਕਿ ਜੋ ਕਹਿੰਦੇ ਕਸਰਾਂ ਪਿਛਲੀ ਵਾਰ ਵਾਅਦਾ ਖਿਲਾਫੀ ਕੀਤੀ ਹੈ, ਵਾਅਦੇ ਕਰਕੇ ਉਹ ਪੂਰੇ ਨਹੀਂ ਕੀਤੇ ਗਏ, ਉਹ ਇਸ ਵਾਰ ਮੰਗਾਂ ਮਨਾ ਕੇ ਹੀ ਉੱਠਾਂਗੇ, ਕਿਉਂਕਿ ਇਸ ਵਾਰ ਕਹਿੰਦੇ ਆ ਵੀ ਮੋਦੀ ਦੀ ਦੁੱਖ ਦੀ ਰਗ 'ਤੇ ਪੈਰ ਧਰ ਦਿੱਤਾ ਕਿਸਾਨਾਂ ਨੇ, ਕਿਉਂਕਿ ਜੋ ਲੋਕ ਸਭਾ ਚੋਣਾਂ ਨੇ ਉਹਦਾ ਵੀ ਬਿਗਲ ਵੱਜਣ ਵਾਲਾ ਹੈ, ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਸੇ ਵੀ ਸਮੇਂ ਚੋਣ ਜਾਬਤਾ ਲੱਗ ਸਕਦਾ। ਅਜਿਹੇ ਸਮੇਂ ਦੇ ਵਿੱਚ ਮੋਦੀ ਸਰਕਾਰ ਬਹੁਤ ਹੀ ਵੱਡੀ ਘਬਰਾਹਟ ਦੇ ਵਿੱਚ ਹੈ ਕਿਸਾਨਾਂ ਦੇ ਇਸ ਸੰਘਰਸ਼ ਨੂੰ ਦੇਖਦੇ ਹੋਏ, ਇਸ ਕਿਸਾਨਾਂ ਦੀ ਇਸ ਕਾਲ ਨੂੰ ਦੇਖਦੇ ਹੋਏ। ਹਾਲਾਂਕਿ ਕਿਸਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ, ਚੰਡੀਗੜ੍ਹ ਦੇ ਵਿੱਚ ਗੱਲਬਾਤ ਹੋਈ, ਰਾਤ ਵੀ ਜੋ ਮੀਟਿੰਗ ਸੀ ਬੇਸਿੱਟਾ ਨਿਕਲੀ, MSP 'ਤੇ ਅਤੇ ਹੋਰ ਜੋ ਮੁੱਦਿਆਂ 'ਤੇ ਸਹਿਮਤੀ ਨਹੀਂ ਬਣ ਸਕੀ, ਜਿਸ ਦੇ ਕਰਕੇ ਕਿ ਇਸ ਮੀਟਿੰਗ ਦੇ ਵਿੱਚ ਕੋਈ ਵੀ ਸਮਝੌਤਾ ਨਹੀਂ ਹੋ ਸਕਿਆ।
ਜਿਸ ਦੇ ਕਰਕੇ ਕਿ ਕਿਸਾਨਾਂ ਨੇ ਜੋ ਅੱਜ 13 ਫਰਵਰੀ ਦੀ ਕਾਲ ਸੀ ਉਸ ਤੇ ਮੋਹਰ ਲਗਾ ਦਿੱਤੀ ਹੈ ਤੇ ਤੁਰ ਪਏ ਨੇ। ਤੇ ਦੇਖ ਸਕਦੇ ਹੋ ਨਿਹੰਗ ਸਿੰਘ ਵੀ ਆਪਣੀ ਪੂਰੀ ਤਿਆਰੀ ਦੇ ਵਿੱਚ ਨੇ, ਕਿਉਂਕਿ ਹਰ ਕੋਈ ਕਿਸਾਨ ਜੋ ਕਿਸਾਨੀ ਨਹੀਂ ਵੀ ਕਰਦਾ ਉਹ ਵੀ ਜਾਣਦਾ ਹੈ ਕਿ ਕਿਸਾਨਾਂ ਤੋਂ ਬਿਨਾਂ ਕਿੰਨਾ ਔਖਾ ਹੋ ਜਾਵੇਗਾ ਜੇਕਰ ਕਿਸਾਨਾਂ ਤੇ ਇਹ ਮਾਰ ਪੈਂਦੀ ਹੈ, ਜੋ ਮਾਰਾਂ ਲਗਾਤਾਰ ਸਰਕਾਰਾਂ ਵੱਲੋਂ ਪਾਈਆਂ ਜਾ ਰਹੀਆਂ ਨੇ ਕਿਸਾਨਾਂ ਤੇ। ਇਸ ਕਰਕੇ ਹਰ ਕੋਈ ਡਟਿਆ ਹੋਇਆ ਕਿਸਾਨਾਂ ਦੇ ਨਾਲ।